ਪਚਵੰਜਾ ਗਿਆ ਬੈਠ, ਹੁਣ ਨਹੀਂ ਨਿਕਲਦਾ। ਦੋ ਦਿਨ ਪਾਉਣੇ ਮਿੱਤਰੋ, ਤੇ ਟੈਂਕੀ ਤੇਲ ਦੀ ਆ ਗਈ ਚੋਬਰ ਦੇਖ ਰੇਸਾਂ ਦਿੰਦੇ। ਓਏ ਖੜਦਾ ਖੜਦਾ, ਹੁਣ ਨਹੀਂ ਨਿਕਲਦਾ, ਥੱਲੇ ਲੱਗ ਗਿਆ। ਇੱਧਰ ਖੜਾ ਰਾਜਾ, ਹਾਂ ਇੱਕ ਉਹ ਛੱਡਤਾ ਉਧਰ ਕੱਢ ਕੇ ਟਰਾਲੀ ਸੋਨਾਲੀਕੀ ਜੀ ਪਚਵੰਜਾ ਹੋਏਗੀ। ਤੇ ਮਹਿੰਦਰੀ ਇੱਧਰ ਤੇਲ ਲੈ ਆਈ, ਉਹ ਲਾਤੀ ਟੈਂਕੀ ਲੈ ਕੇ ਨਾ ਪਾਓ ਤੇਲ। ਲੋਟ ਤੋੜਤਾ ਸਰੀਏ ਦਾ, ਪਤਾ ਨਹੀਂ ਕਿੱਧਰ ਨੂੰ ਗਿਆ ਟੋਚਣਾ। ਟੋਆ ਪੱਟਤਾ ਇੱਥੋਂ, ਕੱਢ ਕੱਢ ਗਾਹਾਂ ਇੱਧਰ ਉਰਲੇ ਪਾਸੇ ਲੈ ਕੇ ਆ। ਆ ਜਮਾ ਥੱਲੇ ਵਹਾਤਾ, ਪਰਲਾ ਪਾਸੇ ਤਾਂ ਜਮੀ ਮਾ ਥੱਲੇ ਲੱਗ ਗਿਆ। ਉਹ ਖੜਦਾ ਟੋਚਣ ਪਾ ਦਈਏ ਓਏ, ਕਿੱਲੀ ਕੱਢ ਗਿਆ। ਇਹਦਾ ਬਹਿ ਗਿਆ, ਹੁਣ ਨਹੀਂ ਨਿਕਲਦਾ। ਆ ਵੀ ਥੱਲੇ ਲੱਗ ਗਿਆ, ਮੂਹਰੇ ਥਾਂ ਨਹੀਂ ਹੈਗਾ, ਰੂੜੀ ਆ। ਚੱਲ ਲੈਫਟ ਚੱਕ, ਫੋਰ ਬਾਈ ਫੋਰ ਹੀ ਲਿਆਉਣ ਦੇ, ਖੜ ਜਾ। ਉਹ ਲਿਆਉਣ ਦੇ ਮਿੱਤਰੋ ਫੋਰ ਬਾਈ ਫੋਰ ਦੀਆਂ। ਕਰਨ ਗੁਰੂ ਕੇ ਕਰਦੇ ਆ ਰੀਸਾਂ, ਕਹਿੰਦਾ ਫੋਰ ਬਾਈ ਫੋਰ ਦੀਆਂ। ਛੱਡ ਪਰੇ ਓਏ, ਹੋ ਜਾ ਪਰੇ ਕਰਾਂ। ਮਿੱਤਰੋ ਹੱਕ ਦਾ ਫੋਰ ਬਾਈ ਫੋਰ ਹੁਣ ਕੱਢਦੇ ਇਹਨੂੰ, ਦੂਜੇ ਤੋਂ ਨਿਕਲਿਆ ਨਹੀਂ। ਬਾਹਲਾ ਨਜਾਇਜ਼ ਖੋਭਿਆ ਪਿਆ, ਦੇਖੋ ਚਾਰ ਦੇ ਵਿੱਚ ਹੀ ਵੜਿਆ ਪਿਆ। ਇੱਕ ਉਹਨੇ ਟੋਏ ਵਾਲੇ ਪੱਟਦੇ ਆ ਦੇ। ਹਾਂ ਆ ਵੀਡੀਓ ਬਣਾ ਦੀ ਹੁਣ ਲੈ।
ਸਾਹਿਬ ਆਪ ਹੋ ਗਏ ਮੂਰੇ। ਕੋਚ ਸਾਹਿਬ, ਕੋਚ ਸਾਹਿਬ ਕਹਿੰਦੇ ਅਸੀਂ ਕੱਢ ਕੇ ਦੇਖਦੇ ਆਪ ਟਰੈਕਟਰ। ਹਾਂ, ਇੱਕ ਪਲਾਂਗ ਵੀ ਨਹੀਂ ਪੱਟਦਾ।